ਅਸਵਕ ਪੀਟੀਸੀ ਨਿਊਜ਼ ਤੇ ਅਸੀਂ ਲਾਈਵ ਹੋਏ ਆ ਹੰਸਰਾਜ ਹੰਸ ਦੇ ਘਰੋਂ ਜਿੱਥੇ ਕੱਲ ਉਹਨਾਂ ਦੀ ਧਰਮ ਪਤਨੀ ਦਾ ਜਿਹੜਾ ਕਿ ਅਕਾਲ ਚਲਾਣਾ ਹੋ ਗਿਆ ਸੀਗਾ ਐਸ ਵਕਤ ਜਿਹੜੀਆਂ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਉਹਨਾਂ ਦੇ ਗ੍ਰਹਿ ਸਥਾਨ ਤੋਂ ਕੁਝ ਸਮੇਂ ਦੇ ਵਿੱਚ ਜਿਹੜਾ ਹੈ ਕਿ ਉਹਨਾਂ ਦੇ ਜੱਤੀਪਿੰਡ ਸ਼ਫੀਪੁਰ ਵਿਖੇ ਜਿਹੜਾ ਹੈ ਕਿ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ ਪਰਿਵਾਰਕ ਸਦਸਿਆਂ ਦੇ ਨਾਲ ਐਸ ਵਕਤ ਜਿਹੜੇ ਨੇ ਕਿ ਉਹਨਾਂ ਦੇ ਕਰੀਬੀ ਵੀ ਜਿਹੜੇ ਉਹਨਾਂ ਦੇ ਗ੍ਰਹਿ ਸਥਾਨ ਵਿਖੇ ਮੌਜੂਦ ਨੇ तमाम ਜਿਹੜੀਆਂ ਅਸਤੀਆਂ ਚਾਹੇ ਉਹ ਸੰਗੀਤ ਜਗਤ ਦੀਆਂ ਹੋਣ ਚਾਹੇ ਉਹ ਬਾਲੀਵੁੱਡ ਜਗਤ ਦੀਆਂ ਹੋਣ ਚਾਹੇ ਉਹਨਾਂ ਦੇ ਪਰਿਵਾਰ ਦੇ ਨਜ਼ਦੀਕੀ ਹੋਣ ਉਹ ਐਸ ਵਕਤ ਜ਼ਰੂਰ ਇੱਥੇ ਪਹੁੰਚੇ ਹੋਏ ਨੇ ਅੰਤਿਮ ਸੰਸਕਾਰ ਤੋਂ ਪਹਿਲਾਂ ਅਰਦਾਸ ਜਿਹੜੀ ਕੀਤੀ ਜਾ ਰਹੀ ਹੈ ਐਸ ਵਕਤ ਪਰਿਵਾਰ ਦੇ ਨਾਲ ਐਸ ਵਕਤ ਜਿਹੜੇ ਨੇ ਕਿ तमाम ਜਿਹੜੇ ਰਾਜਨੀਤੀ ਗਲਿਆਰਿਆਂ ਤੇ ਆਗੂ ਪਹੁੰਚੇ ਹੋਏ ਨੇ ਜੇ ਮੈਂ ਗੱਲ ਕਰਾਂ ਕ੍ਰਿਕਟਰ ਸ਼ਿਖਰਤਵੰਤ ਇਸ ਤੋਂ ਇਲਾਵਾ ਹੋਰ ਜਿਹੜੀਆਂ ਰਾਜਨੀਤਿਕ ਗਲਿਆਰੀਆਂ ਦੀਆਂ ਜਿਹੜੀਆਂ ਹਸਤੀਆਂ ਨੇ ਉਹ ਪੁੰਚੀਆਂ ਨੇ ਫਰਹਿੰ ਸ਼ਾ ਕੋਟੀ ਦਾ ਪਰਿਵਾਰ ਮਾਸਟਰ ਸਲੀਮ ਇੱਥੇ ਪੁੰਚੇ ਹੋਏ ਨੇ ਹੋਰ ਵੀ ਇਸ ਤੋਂ ਇਲਾਵਾ ਜਿਹੜੇ ਉਹਨਾਂ ਦੇ ਸਕੇ ਸੰਬੰਧਿਤ ਨੇ ਸ਼ਹਿਰ ਵਾਸੀ ਨੇ ਸਾਰੇ ਇੱਥੇ ਆ ਕੇ ਪਰਿਵਾਰ ਦੇ ਨਾਲ ਜਿਵੇਂ ਕਿ ਗੁੱਟ ਸੰਜਿਆ ਕਰਦੇ ਪਏ ਨੇ ਸ਼ਫੀਪੁਰ ਪਿੰਡ ਵਿਖੇ ਜਿਹੜਾ ਹੈ ਕਿ ਉਹਨਾਂ ਦਾ ਅੰਤਿਮ ਸੰਸਕਾਰ ਹੋਏਗਾ ਨਵਰਾਜ ਯੁਵਰਾਜ ਹੰਸਰਾਜ ਹੰਸ ਸਮੁੱਚਾ ਪਰਿਵਾਰ ਜਿਹੜਾ ਹੈ ਕਿ ਇਸ ਵਕਤ ਉਹ ਅੰਤਿਮ ਸੰਸਕਾਰ ਤੋਂ ਪਹਿਲਾਂ ਜਿਹੜੀਆਂ ਰਸਮਾਂ ਹੁੰਦੀਆਂ ਨੇ ਉਹਨਾਂ ਨੂੰ ਪੂਰਾ ਕਰਨ 'ਚ ਯੋਗਦਾਨ ਪਾ ਰਿਹਾ ਵੈ ਤੁਹਾਨੂੰ ਦੱਸ ਦਈਏ ਕਿ ਬੀਤੇ ਕੱਲ ਜਲੰਧਰ ਦੇ ਟਗੋਰ ਹਸਪੀਟਲ ਦੇ ਵਿੱਚ ਜਿਹੜਾ ਕਿ ਰੇਸ਼ਮ ਕੌਰ ਸਵਰਗਵਾਸੀ ਜਿਨ੍ਹਾਂ ਨੇ ਕੱਲ ਆਪਣੇ ਅੰਤਿਮ ਸਾਹ ਲਏ ਨੇ ਹਸਪਤਾਲ ਦੇ ਵਿੱਚ ਦਾਖਲ ਸਨ ਡਾਕਟਰ ਵਿਜੇ ਮਹਾਜਨ ਟਗੋਰ ਹਸਪੀਟਲ ਦੇ ਡਾਕਟਰ ਐਮ ਡੀ ਉਹਨਾਂ ਨੇ ਗੱਲ ਆਖੀ ਸੀ ਕਿ ਕੁਝ ਦਿਨ ਪਹਿਲਾਂ ਜ਼ਰੂਰ ਉਹਨਾਂ ਨੂੰ ਹਸਪਤਾਲ ਦੇ ਵਿੱਚ ਜਿਹੜਾ ਕਿ ਦਾਖਲ ਕੀਤਾ ਗਿਆ ਸੀ ਹਾਰਟ ਦੇ ਨਾਲ-ਨਾਲ ਉਹਨਾਂ ਨੂੰ ਜਿਹੜਾ ਕਿ ਫੇਫੜਿਆਂ ਦੇ ਵਿੱਚ ਵੀ ਜਿਹੜੀ ਹੈ ਕਿ ਕੁਝ ਸਮੱਸਿਆ ਜਿਹੜੀ ਹੈ ਕਿ ਉਹ ਪਾਈ ਗਈ ਸੀ ਜਿਸ ਤੋਂ ਬਾਅਦ ਜਿਹੜਾ ਹੈ ਕਿ 슈ਗਰ ਤੇ ਬੀਪੀ ਦੀ ਵੀ ਸਮੱਸਿਆ ਉਹਨਾਂ ਨੂੰ ਲਗਾਤਾਰ ਜਿਹੜੀ ਹੈ ਕਿ ਉਹ ਜਾਰੀ ਸੀਗੀ ਜਿਸ ਤੋਂ ਬਾਅਦ ਕੱਲ ਉਹਨਾਂ ਨੂੰ ਜਿਹੜਾ ਕਿ ਕਾਰਡੀਅਕ ਰੈਸਟ ਹਾਰਟ ਅਟੈਕ ਆ ਜਾਂਦਾ ਤੇ ਉਹਨਾਂ ਦੀ ਜਿਹੜੀ ਹੈ ਕਿ ਮੌਤ ਹੋ ਜਾਂਦੀ ਹੈ ਪਰਿਵਾਰ ਦੇ ਉੱਤੇ ਜ਼ਰੂਰ ਜਿਹੜਾ ਕਿ ਦੁੱਖਾਂ ਦਾ ਇੱਕ ਪਹਾੜ ਟੁੱਟਿਆ ਵੈ ਪਰ ਇਸ ਪਰਿਵਾਰ ਦੇ ਨਾਲ ਹੰਸ ਰਾਜ ਹੰਸ ਸੂਫੀ ਗਾਇਕ ਪਦਮਸ਼ੀਰੀ ਸਾਫ ਦਾ ਸੰਸਦ ਬਹੁਤ ਵੱਡਾ ਚਿਹਰਾ ਬਹੁਤ ਵੱਡਾ ਨਾਮ ਸੰਗੀਤ ਜਗਤ ਦੇ ਵਿੱਚ ਰਾਜਨੀਤੀ ਗਲਿਆਰਿਆਂ ਦੇ ਵਿੱਚ ਹਰ ਵਰਗ ਦਾ ਉਹ ਵਿਅਕਤੀ ਹੰਸ ਰਾਜ ਹੰਸ ਦੇ ਇਸ ਵਕਤ ਗ੍ਰਹਿਸਥਾਨ ਵਿਕੇ ਪਹੁੰਚਿਆ ਹੋਇਆ ਵੈ ਪਰਿਵਾਰ ਦੇ ਨਾਲ ਇੱਕ ਦੁੱਖ ਦੀ ਘੜੀ ਦੇ ਵਿੱਚ ਜਿਹੜਾ ਕਿ ਉਹ ਇਸ ਵਕਤ ਪਹੁੰਚੇ ਨੇ ਅਰਦਾਸ ਜੇੜੀ ਹੈ ਕਿ ਉਹ ਕੀਤੀ ਜਾ ਰਹੀ ਹੈ ਜਿਸ ਤੋਂ ਬਾਅਦ ਪਿੰਡ ਸ਼ਫੀਪੁਰ ਵਿਖੇ ਜਿਹੜਾ ਹੈ ਕਿ ਅੰਤਿਮ ਸੰਸਕਾਰ ਜਿਹੜਾ ਹੈ ਕਿ ਉਹ ਕੀਤਾ ਜਾਏਗਾ ਪਰਿਵਾਰਕ ਜਿਹੜੇ ਸਦਸੇ ਨੇ ਇਸ ਵਕਤ ਤੁਸੀਂ ਵੇਖ ਸਕਦੇ ਹੋ ਕਿ ਤਸਵੀਰਾਂ ਦੇ ਰਾਹੀਂ ਜੋ ਅੰਤਿਮ ਸੰਸਕਾਰ ਦੀਆਂ ਰਸਮਾਂ ਪੂਰੀਆਂ ਕਰਦੇ ਹੋਏ ਜਿਸ ਨੇ ਵੀ ਇਹ ਖਬਰ ਸੁਣੀ ਕਿ ਹੰਸਰਾਜ ਹੰਸਤੇ ਪਤਨੀ ਰੇਸ਼ਮ ਕੌਰ ਕਾਲ ਚਲਾਣਾ ਕਰ ਗਏ ਨੇ ਤੇ ਹਰ ਕੋਈ ਸਤੰਭ ਵੀ ਰਿਆ ਕਿਉਂਕਿ ਅਕਸਰ ਇਹ ਗੱਲ ਆਖੀ ਜਾਂਦੀ ਹੈ ਤੇ ਪਰਿਵਾਰ ਦੇ ਜਿੰਨੇ ਲੋਕ ਨੇ ਉਹ ਇਹ ਗੱਲ ਵੀ ਆਖਦੇ ਨੇ ਕਿ ਬਹੁਤ ਹੀ ਖੁਸ਼ ਤਬੀਅਤ ਦੇ ਅਤੇ ਚੰਗੀ ਇੱਕ ਇਨਸਾਨੀਅਤ ਰੂਹ ਜਿਹੜੇ ਰੇਸ਼ਮ ਕੌਰ ਸਨ ਜਦੋਂ ਵੀ ਉਹਨਾਂ ਨੂੰ ਅਸੀਂ ਮਿਲਦੇ ਸੀਗੇ ਆ ਕੇ ਜਦੋਂ ਵੀ ਉਹਨਾਂ ਨਾਲ ਗੱਲਬਾਤ ਕਰਦੇ ਸੀਗੇ ਤੇ ਬਹੁਤ ਖੇੜੇ ਮੱਥੇ ਜਿਹੜਾ ਹੈ ਕਿ ਉਹ ਗੱਲ ਕਰਦੇ ਸੀਗੇ ਹਮੇਸ਼ਾ ਜਿਹੜਾ ਹੈ ਕਿ ਉਹ ਮਿਲਨ ਸਾਰ ਤਰੀਕੇ ਦੇ ਨਾਲ ਜਿਹੜਾ ਹੈ ਕਿ ਉਹ ਮਿਲਦੇ ਸੀਗੇ ਜਦੋਂ ਵੀ ਇਹਨਾਂ ਦੇ ਘਰ ਅਸੀਂ ਇੱਥੇ ਪੁੱਜਦੇ ਸੀ ਤੇ ਚਾਹ ਪਾਣੀ ਤੋਂ ਬਿਨਾ ਉਹ ਨਹੀਂ ਆਉਂਦਿੰਦੇ ਸਨ ਹਾਲਾਂਕਿ ਹੰਸ ਰਾਜ ਹੰਸ ਹੋਰਾਂ ਦਾ ਲੰਬਾ ਜਿਹੜਾ ਇਹ ਰਾਜਨੀਤੀ ਕਰੀਅਰ ਚਾਹੇ ਉਹ ਸੂਫੀ ਗਾਇਕ ਦੇ ਵਿੱਚ ਜਿਹੜਾ ਕਿ ਉਹਨਾਂ ਦਾ ਵੱਡਾ ਇੱਕ ਜਿਹੜਾ ਯੋਗਦਾਨ ਰਿਹਾ ਵੈ ਉਸ ਤੇ ਵੀ ਜਦੋਂ ਸਟਰਗਲ ਦਾ ਟਾਈਮ ਸੀਗਾ ਖਾਸ ਤੌਰ ਤੇ ਹੰਸ ਰਾਜ ਦਾ ਉਦੋਂ ਰੇਸ਼ਮ ਕੌਰ ਹੋਰਾਂ ਨੇ ਇਸ ਕਦਰ ਜਿਹੜਾ ਹੰਸ ਰਾਜ ਦਾ ਜਿਹੜਾ ਕਿ ਉਹ ਸਾਥ ਦਿੱਤਾ ਹੁਣ ਜਦੋਂ ਪਰਿਵਾਰ ਦੇ ਵਿੱਚ ਪੋਤਿਆਂ ਵਾਲੇ ਹੋਏ ਸਨ ਤੇ ਇੱਕ ਖੁਸ਼ੀ ਦੇ ਪਲ ਆਏ ਸਨ ਜਦੋਂ ਵਿਤīt ਕਰਨੇ ਸਨ ਪਰ ਇੱਕ ਬਹੁਤ ਹੀ ਕਟੂਮਰ ਦੇ ਵਿੱਚ ਤਕਰੀਬਨ 60 ਸਾਲ ਦੀ ਉਮਰ ਦੱਸੀ ਜਾਂਦੀ ਹੈ ਕਿ ਜਦੋਂ ਉਹ ਅਕਾਲ ਚਲਾਣਾ ਕਰ ਗਏ ਨੇ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਤਸਵੀਰ ਤੁਹਾਨੂੰ ਇਸ ਵਕਤ ਅਸੀਂ ਕੋਸ਼ਿਸ਼ ਕਰਾਂਗੇ ਦਿਖਾਉਣ ਦੀ ਪਰ ਜੋ ਇੱਥੇ ਮਾਹੌਲ ਹੈ ਨਵਰਾਜ ਹੰਸ ਯਵਰਾਜ ਹੰਸ ਜਿਨ੍ਹਾਂ ਦੇ ਸਿਰ ਤੋਂ ਮਾਦਾ ਸਾਇਆ ਉੱਠ ਗਿਆ ਔਰ ਐਸੋ ਜਿਹੜੇ ਨਕੀਓ ਵਿਲਾਪ ਜਿਹੜੇ ਨਕੀਓ ਕਰਦੇ ਪਏ ਨੇ ਕਿਉਂਕਿ ਜੋ ਪਰਿਵਾਰ ਨੇ ਜੋ ਇਸ ਸੰਗੀਤ जगत ਦੇ ਵਿੱਚ ਇਸ ਪਰਿਵਾਰ ਦੇ ਮਕਾਮ ਨੇ ਉਹ ਬਹੁਤ ਹੀ ਜਿਹੜੇ ਨਕੀਓ ਸ਼ਲਾਗਾ ਯੋਗਵੀ ਨੇ ਹਾਲਾਂਕਿ ਰੇਸ਼ਮਕੌਰ ਹੋਰਾਂ ਦਾ ਜਿਹੜਾ ਹੈ ਕਿ ਉਹ ਸਾਤ ਇਸ ਪਰਿਵਾਰ ਦੇ ਉੱਤੇ ਦੱਸਿਆ ਜਾਂਦਾ ਹੈ ਕਿ ਰੀਡ ਦੀ ਹੱਡੀ ਜਿਹੜਾ ਹੈ ਕਿ ਉਹ ਇਸ ਪੂਰੇ ਪਰਿਵਾਰ ਦੇ ਵਿੱਚ ਉਹ ਸੰ ਲਾਜ਼ਮੀ ਤੌਰ ਤੇ ਜਿਸ ਤਰੀਕੇ ਦੇ ਨਾਲ ਜੋ ਇਹ ਸਥਿਤੀਆਂ ਬਣੀਆਂ ਹੋਈਆਂ ਨੇ ਜੋ ਇਹ ਤਸਵੀਰਾਂ ਨੇ ਐਸ ਵਕਤ ਦੀ ਤਸਵੀਰ ਦਿਖਾ ਰਹੀ ਜਦੋਂ ਅੰਤਿਮ ਸੰਸਕਾਰ ਵਾਸਤੇ ਜਿਹੜਾ ਹੈ ਕਿ ਉਹ पार्थिव ਸਰੀਰ ਨੂੰ ਜਿਹੜਾ ਕਿ ਮ੍ਰਿਤਕ ਦੇਹ ਨੂੰ ਜਿਹੜਾ ਹੈ ਕਿ ਉਹ ਠਿੱਕੇ ਜਾਇਆ ਜਾਏਗਾ ਇਹ ਤੁਸੀਂ ਤਸਵੀਰ ਦੇਖ ਪਾ ਰਹੇ ਹੋ ਯੁਵਰਾਜ ਹੰਸ ਨਵਰਾਇਹਸ ਆਪਣੇ ਮਾਣ ਨੂੰ ਮੋਢਾ ਦਿੰਦੇ ਹੋਏ ਮੋਰੇ ਤਸਵੀਰ ਤੇਹਤ ਗੰਮਗੀਰ ਮਾਹੌਲ ਪੁੱਤਰਾਂ ਦੇ ਉੱਤੋਂ ਜਿਹੜਾ ਹੈ ਕਿ ਆਪਣੀ ਮਾਂ ਦਾ ਸਾਯਾ ਜਿਹੜਾ ਹੈ ਕਿ ਉਹ ਉੱਠਿਆ ਵੈ ਤੇਹਤ ਪਾਵੁਕ ਪਲ ਇਸ ਵਕ ਹੰਸ ਰਾਜ ਹੰਸਪਦਮ ਸ਼੍ਰੀ ਹੰਸ ਰਾਜ ਹੰਸ ਵੀ ਜਿਹੜੇ ਨੇ ਕਿ ਉਹ ਇਸ ਵਕ ਤੁਸੀਂ ਦੇਖਦੇ ਪਏ ਹੋ ਕਿ ਤਸਵੀਰਾਂ ਦੇ ਵਿੱਚ ਪਰਿਵਾਰ ਵਾਸਤੇ ਬੇਹਦ ਔਖੀ ਕੜੀ ਇਸ ਪਰਿਵਾਰ ਦਾ ਦੁੱਖ ਜਿਹੜਾ ਕੀ ਐਸ ਵਕਤ ਦੇਖਣ ਨੂੰ ਜਿਹੜਾ ਕੀ ਉਹ ਐਸ ਵਕਤ ਮਿਲ ਰਿਹਾ ਅੱਖਾਂ ਨਾਮਣੇ ਜ਼ੁਬਾਨ ਤੇ ਉਹ ਤੁਸੀਂ ਦੇਖ ਸਕਦੇ ਹੋ ਕੋਈ ਸ਼ਬਦ ਨਹੀਂ ਐਸ ਵਕਤ ਇਸ ਪਰਿਵਾਰ ਦੇ ਐਸ ਵਕਤ ਜਿਸ ਘਰ ਦੇ ਵਿੱਚ ਉਹ ਡੋਲੀ ਤੇ ਆਏ ਸਨ ਤੇ ਹੁਣ ਅਰਥੀ ਉਹਨਾਂ ਦੀ ਇਸ ਪਰਿਵਾਰ ਇਸ ਘਰ ਤੋਂ ਵਿੱਚ ਪਰਿਵਾਰ ਤੋਂ ਨਿਕਲ ਰਹੀ ਹੈ ਫੁਲਕਾਰੀ ਜਿਹੜੀ ਹੈ ਕਿ ਉਹਨਾਂ ਦੀ ਮ੍ਰਿਤਕ ਦੇਹ ਦੇ ਉੱਤੇ ਜਿਹੜੀ ਹੈ ਕਿ ਉਹ ਪਾਈ ਗਈ ਹੈ ਹੰਸ ਰਾਜ ਹੰਸ ਹੋਰੀ ਜਿਹੜੇ ਨੇ ਕਿ ਇਸ ਵਕਤ ਤੁਸੀਂ ਦਿਖਾਈ ਦੇ ਰਹੇ ਹੋ ਦਿਖਾਈ ਦਿੰਦੇ ਹੋਣਗੇ ਤੁਹਾਨੂੰ ਤਸਵੀਰਾਂ ਦੇ ਵਿੱਚ ਅੰਤਿਮ ਜਿਹੜੀਆਂ ਸੰਸਕਾਰ ਦੀਆਂ ਰਸਮਾਂ ਉਹ ਪਰਿਵਾਰ ਐਸੋ ਉੱਤੇ ਜਿਹੜੀਆਂ ਨਿੱਕੀ ਉਹ ਪੂਰੀਆਂ ਕਰਦਾ ਹੋਇਆ ਸਵੀਰਾਂ ਜਲੰਧਰ ਤੋਂ ਐਸ ਵਕਤ ਤੁਹਾਨੂੰ ਦਿਖਾ ਰਹੇ ਹਾਂ ਹੰਸ ਰਾਜ ਹੰਸ ਤੇ ਪਰਿਵਾਰ ਦੀਆਂ ਜਿੱਥੇ ਸਮੁੱਚਾ ਪਰਿਵਾਰ ਐਸੋ ਉੱਤੇ ਜਿਹੜਾ ਹੈ ਕਿ ਉਹ ਹੁਣ ਪਿੰਡ ਸ਼ਫੀਪੁਰ ਸ਼ਫੀਪੁਰ ਵੱਲ ਜਿਹੜਾ ਹੈ ਕਿ ਉਹ ਰਵਾਨਾ ਹੋਏਗਾ ਜਿੱਥੇ ਉਹਨਾਂ ਦਾ ਜੱਦੀ ਪਿੰਡ ਵਿਖੇ ਅੰਤਿਮ ਸੰਸਕਾਰ ਕੀਤਾ ਜਾਏਗਾ। तमाम ਸੰਗੀਤ જગਤ ਦੀਆਂ ਉਹ ਸਾਰੀਆਂ ਸੋਕ ਇਥੇ ਹਰ ਸ਼ਖਸੀਅਤਾਂ ਦੀ ਲੈ ਕੇ ਗੱਲ ਕਰਾਂ ਉਹ ਇਥੇ ਕੁਝਿਆ ਨੇ ਤਾਂ ਕਿ ਪਰਿਵਾਰ ਦੇ ਨਾਲ ਜਿਹੜਾ ਕਿ ਉਹ ਦੁੱਖ ਸਾਂਝਾ ਕੀਤਾ ਜਾ ਸਕੇ तमाम ਜਿੰਨੇ ਉਹਨਾਂ ਦੇ ਰਿਸ਼ਤੇਦਾਰ ਨੇ ਜਿੰਨੇ ਉਹਨਾਂ ਦੇ ਕਰੀਬੀ ਨੇ ਸਭ ਇਸ ਦੁੱਖ ਦੀ ਖੜੀ ਦੇ ਵਿੱਚ ਹੰਸ ਰਾਜ ਹੰਸਪੁਰਾ ਦੇ ਪਰਿਵਾਰ ਦੇ ਨਾਲ ਇੱਕ ਚਟਾਨ ਵਾਂਗੂ ਖੜੇ ਹੋਏ ਨੇ ਦੇਖਿਓ ਫਿਰ ਤਾ ਤਾਜਾ ਬਤਾਓ ਕਿ ਅੱਗੇ ਬੈਠੇ ਹਾਂ ਮਾਨੂ ਭਾਰੋ ਬੈਠੇ ਅੱਗੇ ਕੌਣ ਬੈਠਾ ਹਾਂ ਅੱਗੇ ਕੌਣ ਹੈ ਸੈਸ ਵਕਟ ਲਈ ਤਸਵੀਰਾਂ ਜਾਣੋ ਜਲੰਧਰ ਦੇ ਹੰਸਰਾਜ ਹਾਇਸਪੁਰਾ ਦੇ ਕ੍ਰੈਸ ਥਾਨ ਤੋਂ ਅਸੀਂ ਲਾਈਵ ਦਿਖਾ ਰਹੇ ਹਾਂ ਰਿਸ਼ਤੇਦਾਰਾਂ ਵੱਲੋਂ ਜਿਹੜਾ ਕਿ ਉਹ ਲਾਭ ਜਿਹੜਾ ਕਿ ਉਹ ਕੀਤਾ ਜਾ ਰਿਹਾ ਵੈ ਅਸ ਵਕਤ ਕੋਸ਼ਿਸ਼ ਕਰਾਂਗੇ ਇੱਥੇ ਜੋ ਉਹਨਾਂ ਦੇ ਪਰਿਵਾਰ ਦੇ ਵਿੱਚ ਜੋ ਲੋਕ ਇੱਥੇ ਪੁੱਜੇ ਨੇ ਜੋ ਲੋਕ ਅਸ ਵਕਤ ਇੱਥੇ ਉਹਨਾਂ ਦੇ ਗ੍ਰਹਿ ਸਥਾਨੀਖੇ ਜਿਹੜੇ ਪੁੱਜੇ ਹੋਏ ਨੇ ਪਰਿਵਾਰ ਦੇ ਜਿਹੜੇ तमाम ਸਦਸਿਆ ਯੁਵਰਾਜ ਨਵਰਾਜ ਵੀ ਜਿਹੜੇ ਨੇ ਕਿ ਉਹ ਇਸ ਵਕਤ ਇੱਥੇ ਨਾਲ ਪਹੁੰਚੇ ਹੋਏ ਨੇ ਆਪਣੀ ਮਾਂ ਨੂੰ ਖੀਰ ਲਈ ਵਧਾਈ ਦੇਣ ਲਈ ਜਿਹੜਾ ਕਿ ਪਰਿਵਾਰ ਇਸ ਵਕਤ ਪਿੰਡ ਸ਼ਫੀਪੁਰ ਜੋ ਕਿ ਜੱਦੀ ਪਿੰਡ ਰੋਮਾਨਾ ਹੋ ਰਿਹਾ ਵੈ ਕ੍ਰਿਟਰ ਸ਼ਿਖਰਤਮੰਦੀ ਵਿੱਚ ਜੇ ਗੱਲ ਕਰਾਂ ਉਹ ਵੀ ਇੱਥੇ ਪਹੁੰਚਿਓ ਕੋਏ ਨੇ ਇਸ ਤੋਂ ਇਲਾਵਾ ਜਿਹੜੀਆਂ ਹੋਰ ਸੰਗੀਤ ਜਗਤ ਦੀਆਂ ਜਿਹੜੀਆਂ ਹਸਤੀਆਂ ਨੇ ਉਹ ਵੀ ਖਾਸ ਤੌਰ ਤੇ ਜਿਹੜਾ ਕਿ ਉਹ ਉੱਚੇਚੇ ਤੌਰ ਤੇ ਜਿਹੜੀਆਂ ਨੇ ਕਿ ਇੱਥੇ ਉਹ ਪਹੁੰਚੀਆਂ ਹੋਈਆਂ ਨੇ ਪਰਿਵਾਰ ਦੇ ਨਾਲ ਜਿਹੜਾ ਕਿ ਉਹ ਚਟਾਨ ਮੰਗਲ ਨਾਲ ਖੜੇ ਨੇ ਰਿਸ਼ਤੇਦਾਰ ਦੇਖ ਸਕਦੇ ਹੋ ਕਿ ਐਸ ਵਕਤ ਜਿਹੜੇ ਇੱਥੇ ਉਹ ਪੁੱਜੇ ਨੇ ਨਾਲ ਆਏ ਨੇ ਇਹ ਤਸਵੀਰਾਂ ਇਸ ਵਕਤ ਹੰਸਰਾਜ ਹੰਸਪੁਰਾ ਦੇ ਚੱਲ ਰਾਏ ਕ੍ਰੈਸ਼ ਥਾਂ ਦੀਆਂ ਪਰਿਵਾਰਕ ਸਦਸਿਆਂ ਦੇ ਨਾਲ ਇਸ ਵਕਤ तमाम ਉਹ ਲੋਕ ਜਿਹੜੇ ਨੇ ਕੀ ਉਹਨਾਂ ਦੇ ਰਿਸ਼ਤੇਦਾਰ ਨੇ ਹੰਸ ਰਾਜ ਹੰਸ ਨੂੰ ਚਾਉਣ ਵਾਲੇ ਸੰਗੀਤ ਜਗਤ ਤੋਂ ਵੀ ਸਾਰੀਆਂ ਹਸਤੀਆਂ ਜਿਹੜੀਆਂ ਨੇ ਕਿੱਥੇ ਪਹੁੰਚਿਆ ਨੇ ਵਿਰਲਾਪ ਕਰਦੇ ਹੋਏ ਤੁਸੀਂ ਆ ਲੋਕ ਇੱਥੇ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਉਹ ਐਸ ਵਕਤ ਇੱਥੇ ਪਹੁੰਚੇ ਨੇ ਪਰਿਵਾਰ ਦੇ ਜਿਹੜੇ ਲੱਗੇ ਉਹ ਇੱਥੇ ਸਾਰੇ ਜੀ ਇਕੱਠੇ ਹੋਏ ਨੇ ਸ਼ਹਿਰ ਵਾਸੀ ਜਿਹੜੇ ਨੇ ਕਿ ਉਹ ਐਸ ਵਕਤ ਇੱਥੇ ਪੁੱਜੇ ਹੋਏ ਨੇ ਐਸਓਫ ਉਹਨਾਂ ਦੀ ਜਿਹੜੀ ਨੂੰ ਮਾਸੀ ਸ਼ਖਮਾ ਵੀ ਜਿਹੜੇ ਨੇ ਕਿ ਉਹ ਐਸਓਫ ਜਿਹੜੀਆਂ ਅੰਤਿਮ ਯਾਤਰਾ ਦੀਆਂ ਦਾਰੀਆਂ ਤਸਵੀਰਾਂ ਜਿਹੜੀਆਂ ਨੇ ਕਿ ਉਹ ਐਸਓਫ ਤੁਹਾਨੂੰ ਅਸੀਂ ਦਿਖਾਣੇ ਪਏ ਆ ਰੇਸ਼ਮਪੁਰ ਪੁਰਾਂ ਤੇ ਤੋਂ ਐਸਓਫ ਦਰਸ਼ਨ ਦਿਖਾ ਰਹੇ ਹਾਂ ਤਸਵੀਰਾਂ ਦੇ ਰਾਹੀਂ ਜੱਡੀਆਂ ਦਾ ਜਿਹੜਾ ਉਹ ਫਾਸਲਾ ਜਿਹੜਾ ਅੱਜ ਇਥੋਂ ਲੈ ਕੇ ਲਾਇਆ ਜਾ ਰਿਆ ਮੈਂ ਪੁੱਤਰ ਨਵਰਾਜ ਤੇ ਯੁਵराज ਜਿਹੜੇ ਨੇ ਖਾਸ ਤੌਰ ਤੇ ਨਾਲ ਹੰਸਰਾਜ ਸਾਥੀ ਜਿਹੜੇ ਨੇ ਕਿਉਂ ਉਹ ਇਥੋਂ ਨਿਕਲਦੇ ਹੋਏ ਅੰਤਿਮ ਯਾਤਰਾ ਜਿਹੜੀ ਹੈ ਕਿ ਉਹ ਐਸ ਵਕਤ